ਜਦੋਂ ਰਾਤ ਦੇ ਹਨੇਰੇ ਵਿੱਚ ਸੂਰਜ ਡੁੱਬ ਜਾਂਦਾ ਹੈ, ਤਾਂ ਇੱਕ ਚਮਕਦਾ ਹੋਇਆ ਗੋਲ ਪੱਥਰ ਵਰਗਾ ਚਿਹਰਾ ਨਜ਼ਰ ਆਉਂਦਾ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ ਚੰਦਰਮਾ। ਇਹ ਸਿਰਫ ਰਾਤ ਦਾ ਤਾਰਾ ਨਹੀਂ, ਇਹ ਸਦੀਆਂ ਤੋਂ ਮਨੁੱਖ ਦੀ ਕਲਪਨਾ, ਡਰ ਅਤੇ ਵਿਗਿਆਨ ਦੋਹਾਂ ਲਈ ਇੱਕ ਭੇਦ ਭਰਿਆ ਮੁੱਦਾ ਰਿਹਾ ਹੈ। ਤਾਂ ਇਹ ਸਵਾਲ ਕਦੇ ਨਾ ਕਦੇ ਤਾਂ ਤੁਹਾਡੇ ਮਨ ਵਿੱਚ ਜ਼ਰੂਰ ਆਇਆ ਹੋਵੇਗਾ ਕਿ ਆਖਿਰ ਸਾਡਾ ਚੰਦ ਕਿਵੇਂ ਬਣਿਆ? ਕੀ ਇਹ ਕਿਸੇ ਵੱਡੀ ਟੱਕਰ ਦਾ ਨਤੀਜਾ ਸੀ, ਜਾਂ ਫਿਰ ਇਹ ਸਦੀਆਂ ਤੋਂ ਧਰਤੀ ਦੀ ਕੈਦ ਵਿੱਚ ਬੇਵਜ੍ਹਾ ਚੱਕਰ ਲਾ ਰਿਹਾ ਹੈ? ਤਾਂ ਚਲੋ ਅੱਜ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਸਾਡੇ ਚੰਦ ਦਾ ਜਨਮ ਕਿਵੇਂ ਹੋਇਆ। ਪੁਰਾਣੀਆਂ ਕਹਾਣੀਆਂ ਵਿੱਚ ਚੰਦ ਨੂੰ ਦੇਵੀ ਦੇਵਤਿਆਂ ਨਾਲ ਜੋੜਿਆ ਗਿਆ। ਕਿਸੇ ਨੇ ਕਿਹਾ ਕਿ ਇਹ ਚੰਦ ਮਾਮਾ ਹੈ, ਜੋ ਰਾਤ ਨੂੰ ਬੱਚਿਆਂ ਨੂੰ ਨੀਂਦ ਦੇਣ ਆਉਂਦਾ ਹੈ। ਭਾਰਤ ਦੀਆਂ ਕਹਾਣੀਆਂ ਵਿੱਚ ਚੰਦ ਹਮੇਸ਼ਾ ਇੱਕ ਸੋਹਣੀ ਸ਼ਕਲ ਦੀ ਨਿਸ਼ਾਨੀ ਰਿਹਾ। ਚੀਨ ਵਿੱਚ ਕਿਹਾ ਗਿਆ, ਚੰਦ ਵਿੱਚ ਇੱਕ ਖਰਗੋਸ਼ ਰਹਿੰਦਾ ਹੈ ਜੋ ਅਮਰ ਹੋਣ ਦੀ ਦਵਾਈ ਬਣਾਉਂਦਾ ਹੈ, ਜਦਕਿ ਮਾਇਆ ਸਿਵਲਾਈਜੇਸ਼ਨ ਚੰਦ ਨੂੰ ਆਪਣੇ ਕੈਲੰਡਰ ਲਈ ਵਰਤਦੇ ਸਨ। ਪਰ ਅਸਲ ਗੱਲ ਇਹਨਾਂ ਲੋਕ ਕਹਾਣੀਆਂ ਨਾਲੋਂ ਬਹੁਤ ਅਲੱਗ ਹੈ। ਜਦੋਂ ਅਸੀਂ ਚੰਦ ਵੱਲ ਵੇਖਦੇ ਹਾਂ, ਅਸੀਂ ਸਿਰਫ ਚਮਕਦਾ ਹੋਇਆ ਪੱਥਰ ਨਹੀਂ ਵੇਖਦੇ। ਅਸੀਂ ਇੱਕ ਗਵਾਹ ਵੇਖ ਰਹੇ ਹਾਂ ਜਿਸ ਨੇ ਧਰਤੀ ਦੀਆਂ ਜੰਗਾਂ, ਬਦਲਾਵ ਅਤੇ ਜਨਮ ਨੂੰ ਆਪਣੀਆਂ ਅੱਖਾਂ ਨਾਲ ਦੇਖਿਆ। ਅੱਜ ਦਾ ਵਿਗਿਆਨ ਇਹ ਕਹਿੰਦਾ ਹੈ ਕਿ ਇਹ ਸਿਰਫ ਇੱਕ ਗੋਲ ਪੱਥਰ ਨਹੀਂ ਜੋ ਆਸਮਾਨ ਵਿੱਚ ਘੁੰਮ ਰਿਹਾ ਹੋਵੇ। ਇਹ ਧਰਤੀ ਦੀ ਗਤੀ, ਸਮੁੰਦਰ ਦੀਆਂ ਲਹਿਰਾਂ ਅਤੇ ਹਵਾ ਦੇ ਚੱਕਰ ਨੂੰ ਬਰਾਬਰ ਕਰਦਾ ਹੈ। ਜੇਕਰ ਚੰਦ ਨਾ ਹੋਵੇ ਤਾਂ ਧਰਤੀ ਦਾ ਮੌਸਮ ਸਿਸਟਮ ਤਬਾਹ ਹੋ ਜਾਵੇਗਾ ਤੇ ਦਿਨ ਰਾਤ ਦੀ ਗਤੀ ਵੀ ਹਿੱਲ ਜਾਵੇਗੀ। ਬ੍ਰਹਮੰਡ ਵਿੱਚ ਕਿੰਨੇ ਹੀ ਸਾਰੇ ਗ੍ਰਹਿ ਨੇ ਤੇ ਇੰਨੇ ਹੀ ਸਾਰੇ ਉਪਗ੍ਰਹਿ, ਪਰ ਸਾਡਾ ਚੰਦ ਧਰਤੀ ਦੇ ਆਕਾਰ ਨਾਲੋਂ ਸਹੀ ਸਾਈਜ਼ ਉੱਤੇ ਇੱਕ ਵੱਖਰਾ ਗ੍ਰਹਿ ਹੈ। ਇਹੋ ਗੱਲ ਸਾਰੇ ਵਿਗਿਆਨੀਆਂ ਲਈ ਹੈਰਾਨ ਕਰਨ ਵਾਲੀ ਸੀ ਕਿ ਇਹ ਕਿਵੇਂ ਹੋਇਆ, ਤੇ ਇਹੀ ਸਵਾਲ ਉਹਨਾਂ ਨੂੰ ਲੈ ਕੇ ਗਿਆ ਚੰਦ ਦੇ ਜਨਮ ਦੀ ਖੋਜ ਵੱਲ। ਜਿਵੇਂ ਹੀ ਵਿਗਿਆਨ ਨੇ ਤਰੱਕੀ ਕੀਤੀ, ਦੁਨੀਆ ਨੇ ਚੰਦ ਉੱਤੇ ਪਹੁੰਚਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ। ਤੇ ਫਿਰ ਸਾਲ ਆਉਂਦਾ ਹੈ 1969, ਜਦੋਂ ਪਹਿਲੀ ਵਾਰ ਨਾਸਾ ਦੇ ਅੰਤਰਿਕਸ਼ ਯਾਤਰੀ ਨੀਲ ਆਰਮਸਟਰੋਂਗ ਨੇ ਚੰਦ ਦੀ ਸਤ੍ਹਾ ਉੱਤੇ ਪਹਿਲਾ ਕਦਮ ਰੱਖਿਆ। ਤਾਂ ਇਹ ਸਿਰਫ ਅਮਰੀਕਾ ਦੀ ਜਿੱਤ ਨਹੀਂ ਸੀ, ਇਹ ਸਾਰੀ ਦੁਨੀਆ ਦੀ ਜਿੱਤ ਬਣੀ। ਇਸੇ ਲਈ ਹੀ ਸ਼ਾਇਦ ਆਰਮਸਟਰੋਂਗ ਨੇ ਕਿਹਾ ਸੀ, "ਇਹ ਮੇਰਾ ਇੱਕ ਛੋਟਾ ਕਦਮ ਮੈਨੂੰ ਲੱਗਦਾ ਹੈ, ਪਰ ਇਨਸਾਨਾਂ ਲਈ ਇਹ ਇੱਕ ਵੱਡੀ ਛਾਲ ਹੈ।" ਆਖਿਰ ਇਨਸਾਨ ਚੰਦ ਉੱਤੇ ਪਹੁੰਚ ਗਏ, ਪਰ ਸਵਾਲ ਅਜੇ ਵੀ ਚੰਦ ਦੇ ਜਨਮ ਉੱਤੇ ਖੜਾ ਸੀ ਤੇ ਜਿਸ ਦਾ ਜਵਾਬ ਇੰਨਾ ਸੌਖਾ ਨਹੀਂ ਮਿਲਿਆ। ਸੈਂਕੜੇ ਸਾਲ ਤੱਕ ਵਿਗਿਆਨੀਆਂ ਅਤੇ ਖੋਜੀਆਂ ਨੇ ਬਹੁਤ ਥਿਊਰੀਆਂ ਬਣਾਈਆਂ। ਹਰ ਇੱਕ ਥਿਊਰੀ ਇੱਕ ਵੱਖਰੀ ਦੁਨੀਆ ਦਾ ਦਰਵਾਜ਼ਾ ਖੋਲ੍ਹਦੀ ਸੀ। ਤਾਂ ਚਲੋ ਵੇਖਦੇ ਹਾਂ ਚੰਦ ਦੇ ਜਨਮ ਦੀਆਂ ਉਹ ਮੁੱਖ ਥਿਊਰੀਆਂ ਜੋ ਵਿਗਿਆਨ ਦੀ ਦੁਨੀਆ ਵਿੱਚ ਸਭ ਤੋਂ ਵੱਧ ਮੰਨੀਆਂ ਗਈਆਂ।
ਪਹਿਲੀ ਹੈ ਫਿਊਜ਼ਨ ਥਿਊਰੀ, ਜਿਸ ਦੇ ਹਿਸਾਬ ਨਾਲ ਮੰਨਿਆ ਜਾਂਦਾ ਹੈ ਕਿ ਚੰਦ ਧਰਤੀ ਤੋਂ ਟੁੱਟ ਕੇ ਨਿਕਲਿਆ। ਇਹ ਸਭ ਤੋਂ ਪੁਰਾਣੀ ਥਿਊਰੀ ਹੈ, ਜਿਸ ਵਿੱਚ ਕਿਹਾ ਜਾਂਦਾ ਸੀ ਪਹਿਲਾਂ ਧਰਤੀ ਬਹੁਤ ਤੇਜ਼ੀ ਨਾਲ ਘੁੰਮ ਰਹੀ ਸੀ, ਇਸ ਲਈ ਤੇਜ਼ੀ ਦੇ ਕਾਰਨ ਇਸ ਵਿੱਚੋਂ ਇੱਕ ਟੁਕੜਾ ਉੱਡ ਕੇ ਵੱਖ ਹੋ ਗਿਆ, ਜੋ ਆਖਿਰਕਾਰ ਚੰਦ ਬਣਿਆ। ਇਹ ਥਿਊਰੀ ਇਹ ਵੀ ਦੱਸਦੀ ਸੀ ਕਿ ਚੰਦ ਧਰਤੀ ਦਾ ਅੰਦਰਲਾ ਹਿੱਸਾ ਹੈ। ਸਾਰਾ ਲੋਹਾ ਧਰਤੀ ਵਿੱਚ ਰਹਿ ਗਿਆ ਤੇ ਸਿਰਫ ਸਫੇਦ ਰੰਗ ਦੀ ਮਿੱਟੀ ਅਤੇ ਪੱਥਰ ਚੰਦ ਵਿੱਚ ਬਦਲ ਗਏ। ਪਰ ਇਸ ਥਿਊਰੀ ਵਿੱਚ ਇੱਕ ਘਾਟ ਹੈ ਕਿ ਅਜਿਹੀ ਘੁੰਮਣ ਦੀ ਰਫ਼ਤਾਰ ਵਿਗਿਆਨਿਕ ਤੌਰ ਤੇ ਹਜ਼ਮ ਨਹੀਂ ਸੀ ਹੁੰਦੀ ਤੇ ਕੋਈ ਵੀ ਸਬੂਤ ਨਹੀਂ ਮਿਲੇ ਕਿ ਧਰਤੀ ਕਿਸੇ ਸਮੇਂ ਇੰਨੀ ਤੇਜ਼ ਘੁੰਮੀ ਹੋਵੇਗੀ। ਇਸ ਲਈ ਇਹ ਥਿਊਰੀ ਸਮੇਂ ਦੇ ਨਾਲ ਹੌਲੀ-ਹੌਲੀ ਖਾਰਜ ਹੋ ਗਈ। ਦੂਸਰੀ ਥਿਊਰੀ ਸੀ ਦਾ ਕੈਪਚਰ ਥਿਊਰੀ, ਜਿਸ ਦੇ ਹਿਸਾਬ ਨਾਲ ਚੰਦ ਨੇ ਧਰਤੀ ਨੂੰ ਕੈਦ ਕਰ ਲਿਆ, ਜਿਸ ਵਿੱਚ ਕਿਹਾ ਜਾਂਦਾ ਹੈ ਕਿ ਚੰਦ ਦਾ ਜਨਮ ਕਿਸੇ ਹੋਰ ਥਾਂ ਉੱਤੇ ਹੋਇਆ ਤੇ ਇਹ ਆਪਣੀ ਜਗ੍ਹਾ ਤੇ ਰਸਤੇ ਤੋਂ ਭਟਕ ਗਿਆ ਸੀ ਤੇ ਜਦੋਂ ਇਹ ਧਰਤੀ ਦੇ ਨੇੜੇ ਆਇਆ ਤਾਂ ਧਰਤੀ ਦੇ ਗੁਰੁੱਤਾਕਰਸ਼ਣ ਦੀ ਤਾਕਤ ਨੇ ਇਸ ਨੂੰ ਆਪਣੇ ਵੱਲ ਖਿੱਚ ਲਿਆ ਤੇ ਇਹ ਧਰਤੀ ਦੇ ਆਲੇ-ਦੁਆਲੇ ਘੁੰਮਣ ਲੱਗਾ। ਇਹ ਥਿਊਰੀ ਕਈ ਦਹਾਕਿਆਂ ਤੱਕ ਚੱਲੀ ਕਿਉਂਕਿ ਇਹ ਸਮਝਣ ਵਿੱਚ ਸੌਖੀ ਤੇ ਪਹਿਲਾਂ ਨਾਲੋਂ ਜ਼ਿਆਦਾ ਸਹੀ ਲੱਗਦੀ ਸੀ। ਪਰ ਇਹ ਥਿਊਰੀ ਵੀ ਕਈ ਸਵਾਲਾਂ ਦੇ ਜਵਾਬ ਨਹੀਂ ਦੇ ਸਕੀ, ਜਿਵੇਂ ਕਿ ਜੇ ਚੰਦ ਕਿਸੇ ਹੋਰ ਥਾਂ ਤੇ ਬਣਿਆ ਤਾਂ ਚੰਦ ਤੇ ਧਰਤੀ ਦੀ ਮਿੱਟੀ ਆਪਸ ਵਿੱਚ ਮਿਲਦੀ-ਜੁਲਦੀ ਕਿਉਂ ਹੈ ਤੇ ਇੰਨੇ ਵੱਡੇ ਭਟਕੇ ਹੋਏ ਗ੍ਰਹਿ ਨੂੰ ਧਰਤੀ ਦੀ ਗ੍ਰੈਵਿਟੀ ਕਿਵੇਂ ਕੈਦ ਕਰ ਸਕਦੀ ਹੈ ਬਿਨਾਂ ਕਿਸੇ ਟਕਰਾਅ ਜਾਂ ਟੁੱਟ-ਫੁੱਟ ਦੇ? ਇਸ ਲਈ ਇਹ ਥਿਊਰੀ ਵੀ ਬਾਅਦ ਵਿੱਚ ਜਾ ਕੇ ਕੱਟੀ ਗਈ। ਫਿਰ ਆਉਂਦੀ ਹੈ ਤੀਸਰੇ ਨੰਬਰ ਦੀ ਥਿਊਰੀ, ਕੋ-ਐਕਰੇਸ਼ਨ ਥਿਊਰੀ, ਜਿਸ ਦੇ ਹਿਸਾਬ ਨਾਲ ਧਰਤੀ ਅਤੇ ਚੰਦ ਇਕੱਠੇ ਬਣੇ ਸਨ। ਇਹ ਥਿਊਰੀ ਕਹਿੰਦੀ ਹੈ ਕਿ ਜਦੋਂ ਸੂਰਜ ਦੇ ਆਲੇ-ਦੁਆਲੇ ਧਰਤੀ ਬਣ ਰਹੀ ਸੀ ਤਾਂ ਉਸ ਦੇ ਹੀ ਛੋਟੇ-ਛੋਟੇ ਗੈਸ ਅਤੇ ਧੂੜ ਦੇ ਕਣਾਂ ਨੇ ਇਕੱਠੇ ਹੋ ਕੇ ਚੰਦ ਬਣਾਇਆ। ਦੋਵੇਂ ਧਰਤੀ ਤੇ ਚੰਦ ਇੱਕੋ ਸਮੇਂ ਇੱਕੋ ਜਿਹੇ ਮਲਬੇ ਤੋਂ ਬਣੇ। ਇਹ ਥਿਊਰੀ ਪਹਿਲਾਂ ਕਾਫੀ ਤਰਕ ਵਾਲੀ ਲੱਗੀ, ਪਰ ਜੇ ਦੋਵੇਂ ਇੱਕੋ ਸਮੇਂ ਬਣੇ ਤਾਂ ਚੰਦ ਵਿੱਚ ਲੋਹਾ ਘੱਟ ਕਿਉਂ ਹੈ ਤੇ ਚੰਦ ਦਾ ਆਕਾਰ, ਘੁੰਮਣਾ ਅਤੇ ਗਤੀ ਧਰਤੀ ਨਾਲ ਮਿਲਦਾ ਕਿਉਂ ਨਹੀਂ? ਇਸ ਲਈ ਇਹ ਵੀ ਇੱਕ ਅਧੂਰੀ ਕਹਾਣੀ ਵਾਂਗ ਰਹਿ ਗਈ। ਇਹੋ ਜਿਹੀਆਂ ਕਹਾਣੀਆਂ ਆਉਂਦੀਆਂ ਰਹੀਆਂ, ਠੋਸ ਸਬੂਤ ਅਤੇ ਤਰਕ ਦੀ ਘਾਟ ਕਾਰਨ ਇਹ ਸਮੇਂ ਦੇ ਨਾਲ ਖਾਰਜ ਵੀ ਕਰ ਦਿੱਤੀਆਂ ਗਈਆਂ। ਤਾਂ ਫਿਰ ਆਖਿਰ ਵਿੱਚ ਆਉਂਦੀ ਹੈ ਸਭ ਤੋਂ ਮਜ਼ਬੂਤ ਵਿਗਿਆਨਿਕ ਸਬੂਤਾਂ ਅਤੇ ਤਰਕ ਵਾਲੀ ਥਿਊਰੀ, Giant Impact ਹਾਈਪੋਥੈਸਿਸ। ਕੀ ਇਹ ਸਭ ਇੱਕ ਟੱਕਰ ਤੋਂ ਸ਼ੁਰੂ ਹੋਇਆ? ਇਸ ਥਿਊਰੀ ਨੇ ਦੱਸਿਆ ਕਿ ਲਗਭਗ 4.5 ਅਰਬ ਸਾਲ ਪਹਿਲਾਂ ਧਰਤੀ ਬਿਲਕੁਲ ਨਵੀਂ-ਨਵੀਂ ਬਣੀ ਸੀ।
ਤੇ ਸਾਡੀ ਧਰਤੀ ਬਸ ਇੱਕ ਜਲਦਾ ਹੋਇਆ ਗੋਲ ਪੱਥਰ ਹੀ ਦਿਖਾਈ ਦਿੰਦਾ ਸੀ। ਇਸ ਸਮੇਂ ਦੂਰ ਇੱਕ ਥੀਆ ਨਾਂ ਦਾ ਇੱਕ ਹੋਰ ਗ੍ਰਹਿ ਮੰਗਲ ਦੇ ਆਕਾਰ ਜਿਹਾ ਆਪਣੀ ਜਗ੍ਹਾ ਤੇ ਰਸਤੇ ਵਿੱਚੋਂ ਭਟਕ ਕੇ ਸਿੱਧਾ ਧਰਤੀ ਨਾਲ ਆਣ ਕੇ ਵੱਜਿਆ। ਇਹ ਟਕਰਾਅ ਇੰਨਾ ਭਿਆਨਕ ਸੀ, ਧਰਤੀ ਦੀ ਸਤ੍ਹਾ ਦਾ ਇੱਕ ਵੱਡਾ ਹਿੱਸਾ ਉੱਡ ਗਿਆ। ਥੀਆ ਦੇ ਵੀ ਕੁਝ ਹਿੱਸੇ ਚਿਥੜੇ ਹੋ ਗਏ। ਇਸ ਟੱਕਰ ਤੋਂ ਬਾਅਦ ਇਹ ਸਾਰਾ ਮਲਬਾ ਧਰਤੀ ਦੇ ਆਲੇ ਦੁਆਲੇ ਚੱਕਰ ਲਾਉਣ ਲੱਗ ਪਿਆ ਤੇ ਕੁਝ ਸਮੇਂ ਲਈ ਧਰਤੀ ਸ਼ਨੀ ਗ੍ਰਹਿ ਵਾਂਗ ਦਿਖਾਈ ਦੇਣ ਲੱਗੀ। ਚੰਦ ਦਾ ਬਣਨਾ ਸਿਰਫ ਇੱਕ ਦਿਨ ਦਾ ਕੰਮ ਨਹੀਂ ਸੀ ਕਿ ਸਵੇਰ ਟੱਕਰ ਹੋਈ ਤੇ ਸ਼ਾਮ ਨੂੰ ਚਮਕਦਾ ਚੰਦ ਤਿਆਰ। ਇਸ ਨੂੰ ਕਈ ਲੱਖਾਂ ਸਾਲ ਲੱਗ ਗਏ। ਕਈ ਲੱਖਾਂ ਸਾਲਾਂ ਵਿੱਚ ਇਹ ਤਬਾਹ ਤੇ ਖਿਲਰਿਆ ਹੋਇਆ ਮਲਬਾ ਇਕੱਠਾ ਹੋ ਕੇ ਚੰਦ ਬਣਿਆ। ਹੁਣ ਗੱਲ ਕਰਦੇ ਹਾਂ ਸਾਡੇ ਕੋਲ ਕੀ ਸਬੂਤ ਹਨ ਕਿ ਚੰਦ ਇਦਾਂ ਹੀ ਬਣਿਆ ਸੀ। ਤਾਂ ਵਿਗਿਆਨੀਆਂ ਕੋਲ ਇਸ ਦੇ ਪੱਕੇ ਸਬੂਤ ਵੀ ਹਨ। ਚੰਦ ਅਤੇ ਧਰਤੀ ਦੀ ਮਿੱਟੀ ਆਪਸ ਵਿੱਚ ਕਾਫੀ ਮਿਲਦੀ ਜੁਲਦੀ ਹੈ, ਕਿਉਂਕਿ ਦੋਵੇਂ ਇੱਕੋ ਟੱਕਰ ਤੋਂ ਆਏ। ਚੰਦ ਵਿੱਚ ਧਰਤੀ ਦੇ ਮੁਕਾਬਲੇ ਲੋਹਾ ਬਹੁਤ ਘੱਟ ਹੈ, ਕਿਉਂਕਿ ਧਰਤੀ ਦਾ ਭਾਰੀ ਅਤੇ ਮਜ਼ਬੂਤ ਹਿੱਸਾ, ਇਸ ਦਾ ਕੋਰ, ਟੱਕਰ ਤੋਂ ਬਚ ਗਿਆ। ਤੇ ਕੰਪਿਊਟਰ ਸਿਮੂਲੇਸ਼ਨ ਨੇ ਵੀ ਦਿਖਾਇਆ ਕਿ ਇਦਾਂ ਹੋ ਸਕਦਾ ਹੈ। ਹੁਣ ਗੱਲ ਆਉਂਦੀ ਹੈ ਕਿ ਸਾਨੂੰ ਇਹ ਸਭ ਸਬੂਤ ਕਿੱਥੋਂ ਮਿਲੇ, ਇਨਸਾਨ ਨੇ ਕਿਹੜੇ ਮਿਸ਼ਨ ਭੇਜੇ, ਕਿਹੜੇ ਸਬੂਤ ਲਿਆਂਦੇ ਤੇ ਕੀ ਚੰਦ ਉੱਤੇ ਜਾ ਕੇ ਹੀ ਸਾਡਾ ਇਹ ਸਵਾਲ ਹੱਲ ਹੋਇਆ? ਚੰਦ ਦੇ ਜਨਮ ਦੀ ਕਹਾਣੀ ਸਿਰਫ ਥਿਊਰੀਆਂ ਤੱਕ ਸੀਮਤ ਨਹੀਂ ਰਹੀ। ਵਿਗਿਆਨ ਨੇ ਹੁਣ ਸਬੂਤ ਲੱਭਣੇ ਸਨ। ਇਸ ਵੱਡੀ ਟੱਕਰ ਵਾਲੀ ਕਹਾਣੀ ਨੂੰ ਸਹੀ ਸਾਬਤ ਕਰਨ ਲਈ ਇਨਸਾਨ ਨੇ ਚੰਦ ਉੱਤੇ ਕਦਮ ਰੱਖਿਆ। 1960 ਦੇ ਦਹਾਕੇ ਵਿੱਚ ਸੋਵੀਅਤ ਯੂਨੀਅਨ ਅਤੇ ਅਮਰੀਕਾ ਵਿਚਕਾਰ ਚੰਦ ਤੇ ਸਭ ਤੋਂ ਪਹਿਲਾਂ ਪਹੁੰਚਣ ਦੀ ਜੰਗ ਚੱਲ ਰਹੀ ਸੀ। ਅਮਰੀਕਾ ਨੇ ਨਾਸਾ ਰਾਹੀਂ ਅਪੋਲੋ ਮਿਸ਼ਨ ਸ਼ੁਰੂ ਕੀਤੇ। 1969 ਵਿੱਚ ਅਪੋਲੋ 11 ਚੰਦ ਉੱਤੇ ਪਹੁੰਚਿਆ। ਨੀਲ ਆਰਮਸਟਰੋਂਗ ਅਤੇ ਬਜ਼ ਅਲਡਰਿਨ ਨੇ ਚੰਦ ਦੀ ਧਰਤੀ ਤੇ ਕਦਮ ਰੱਖਿਆ। ਦੁਨੀਆ ਲਈ ਇਹ ਸਿਰਫ ਇੱਕ ਇਤਿਹਾਸਕ ਮੋੜ ਸੀ, ਪਰ ਵਿਗਿਆਨੀਆਂ ਲਈ ਇਹ ਸਬੂਤ ਇਕੱਠੇ ਕਰਨ ਦੀ ਸ਼ੁਰੂਆਤ ਸੀ। ਨਾਸਾ ਦੇ ਯਾਤਰੀਆਂ ਨੇ 382 ਕਿਲੋ ਚੰਦ ਦੀ ਮਿੱਟੀ ਅਤੇ ਪੱਥਰ ਧਰਤੀ ਤੇ ਲਿਆਂਦੇ। ਇਹਨਾਂ ਦੀ ਵਿਗਿਆਨਿਕ ਜਾਂਚ ਕੀਤੀ ਗਈ, ਜੋ ਸੀ ਰਸਾਇਣਿਕ ਬਣਤਰ, ਲੋਹੇ ਵਰਗੀਆਂ ਧਾਤਾਂ ਦੀ ਮਾਤਰਾ। ਜਿਵੇਂ ਅਸੀਂ ਪਹਿਲਾਂ ਗੱਲ ਕੀਤੀ, ਧਰਤੀ ਅਤੇ ਚੰਦ ਦੀ ਮਿੱਟੀ ਇੱਕੋ ਜਿਹੀ ਹੈ। ਇਹ ਦੱਸਦੀ ਹੈ ਕਿ ਦੋਵੇਂ ਇੱਕੋ ਜਿਹੇ ਮਲਬੇ ਤੋਂ ਹੀ ਬਣੇ ਸਨ। ਇਸੇ ਲਈ ਹੀ Giant Impact ਟੱਕਰ ਵਾਲੀ ਥਿਊਰੀ ਸਹੀ ਸਾਬਤ ਹੋਈ, ਕਿਉਂਕਿ ਥੀਆ ਅਤੇ ਧਰਤੀ ਦਾ ਕੇਂਦਰ ਵੱਖ ਹੋ ਗਿਆ ਸੀ। ਤੇ ਚੰਦ ਦੇ ਪੱਥਰ ਬਹੁਤ ਪੁਰਾਣੇ ਹਨ, ਲਗਭਗ 4.5 ਅਰਬ ਸਾਲ, ਜੋ ਇਹ ਧਰਤੀ ਦੀ ਉਮਰ ਨਾਲ ਮਿਲਦੇ ਹਨ। ਜੋ ਵਿਗਿਆਨੀਆਂ ਨੇ ਕੰਪਿਊਟਰ ਸਿਮੂਲੇਸ਼ਨ ਕੀਤੇ, ਉਹਨਾਂ ਨੇ ਦਿਖਾਇਆ ਕਿ ਜੇ ਧਰਤੀ ਨਾਲ ਥੀਆ ਜਿਹਾ ਗ੍ਰਹਿ ਟਕਰਾਵੇ ਤਾਂ ਇੰਨੇ ਹੀ ਮਲਬੇ ਨਾਲ ਚੰਦ ਬਣ ਸਕਦਾ ਹੈ।
ਚੰਦ ਦੀ ਖੋਜ ਸਮੇਂ ਨਾਸਾ ਨੇ ਇਸ ਉੱਤੇ ਲੇਜ਼ਰ ਰਿਫਲੈਕਟਰ ਲਗਾਏ, ਜੋ ਅੱਜ ਵੀ ਚਮਕਦੇ ਹਨ। ਇਹਨਾਂ ਦੀ ਮਦਦ ਨਾਲ ਚੰਦ ਦੀ ਧਰਤੀ ਤੋਂ ਦੂਰੀ ਨਾਪੀ ਜਾਂਦੀ ਹੈ ਤੇ ਇਸ ਨਾਲ ਸਾਨੂੰ ਇਹ ਵੀ ਪਤਾ ਲੱਗਿਆ ਕਿ ਚੰਦ ਹੌਲੀ-ਹੌਲੀ ਧਰਤੀ ਤੋਂ ਦੂਰ ਜਾ ਰਿਹਾ ਹੈ, ਹਰ ਸਾਲ ਲਗਭਗ 3.8 ਸੈਂਟੀਮੀਟਰ। ਇਹ ਵੀ ਉਸ ਟੱਕਰ ਵਾਲੀ ਕਹਾਣੀ ਦੇ ਨਾਲ ਮੇਲ ਖਾਂਦਾ ਹੈ, ਕਿਉਂਕਿ ਚੰਦ ਕਿਸੇ ਵੱਡੇ ਧੱਕੇ ਨਾਲ ਬਣਿਆ ਸੀ ਤੇ ਉਹ ਟੱਕਰ ਅੱਜ ਵੀ ਆਪਣੀ ਤਾਕਤ ਦਾ ਰੂਪ ਦਿਖਾ ਰਹੀ ਹੈ। ਕਈ ਸਾਲ ਪਹਿਲਾਂ ਜੋ ਸਿਰਫ ਕਲਪਨਾ ਸੀ, ਉਹ ਅੱਜ ਮਿੱਟੀ, ਪੱਥਰ, ਮਾਪ ਅਤੇ ਗਿਣਤ ਨਾਲ ਸਾਬਤ ਹੋ ਗਿਆ। ਹੁਣ ਸਵਾਲ ਇਹ ਨਹੀਂ ਰਿਹਾ ਕਿ ਚੰਦ ਬਣਿਆ ਕਿਵੇਂ। ਹੁਣ ਸਵਾਲ ਇਹ ਹੈ, ਚੰਦ ਦੇ ਆਉਣ ਤੋਂ ਬਾਅਦ ਧਰਤੀ ਵਿੱਚ ਕਿਹੜਾ ਵੱਡਾ ਬਦਲਾਅ ਆਇਆ? ਕੀ ਧਰਤੀ ਤੇ ਜ਼ਿੰਦਗੀ ਆਉਣ ਦਾ ਰਸਤਾ ਚੰਦ ਨੇ ਬਣਾਇਆ? ਚੰਦ ਦੇ ਬਣਨ ਨਾਲ ਇਹ ਸਿਰਫ ਰਾਤ ਦੀ ਰੋਸ਼ਨੀ ਨਹੀਂ ਬਣਿਆ, ਇਹ ਧਰਤੀ ਦੇ ਜੀਵਨ ਲਈ ਇੱਕ ਜ਼ਰੂਰੀ ਗ੍ਰਹਿ ਬਣ ਗਿਆ। ਪਹਿਲਾਂ ਧਰਤੀ 6 ਘੰਟਿਆਂ ਵਿੱਚ ਹੀ ਆਪਣਾ ਇੱਕ ਦਿਨ ਦਾ ਚੱਕਰ ਪੂਰਾ ਕਰ ਲੈਂਦੀ ਸੀ, ਕਿਉਂਕਿ ਇਸ ਦੇ ਘੁੰਮਣ ਦੀ ਰਫ਼ਤਾਰ ਬਹੁਤ ਤੇਜ਼ ਸੀ। ਪਰ ਚੰਦ ਦੀ ਗ੍ਰੈਵਿਟੀ ਨੇ ਧਰਤੀ ਦੀ ਰਫ਼ਤਾਰ ਨੂੰ ਘਟਾ ਕੇ ਇਸ ਨੂੰ 24 ਘੰਟਿਆਂ ਦੇ ਦਿਨ ਰਾਤ ਬਣਾ ਦਿੱਤੇ। ਰਫ਼ਤਾਰ ਦੇ ਬਦਲਣ ਨਾਲ ਇਸ ਨੇ ਮੌਸਮ, ਹਵਾਵਾਂ ਤੇ ਸਮੇਂ ਨੂੰ ਵੀ ਬਰਾਬਰ ਕੀਤਾ। ਚੰਦ ਨੇ ਸਭ ਤੋਂ ਵੱਡਾ ਜਾਦੂ ਕੀਤਾ ਸਮੁੰਦਰੀ ਲਹਿਰਾਂ ਉੱਤੇ। ਚੰਦ ਦੀ ਗ੍ਰੈਵਿਟੀ ਨੇ ਸਮੁੰਦਰਾਂ ਵਿੱਚ ਆਉਣ ਜਾਣ ਨੂੰ ਕਾਇਮ ਕੀਤਾ। ਇਹਨਾਂ ਹੀ ਤਰੰਗੀ ਲਹਿਰਾਂ ਨੇ ਧਰਤੀ ਤੇ ਪਹਿਲੀ ਜ਼ਿੰਦਗੀ ਨੂੰ ਪੈਦਾ ਹੋਣ ਵਿੱਚ ਮਦਦ ਵੀ ਕੀਤੀ, ਕਿਉਂਕਿ ਸਮੁੰਦਰ ਦੇ ਪਾਣੀ ਤੇ ਜ਼ਮੀਨ ਵਿਚਕਾਰਲੀ ਰੇਤ ਉੱਥੇ ਹੀ ਸੀ ਜਿੱਥੇ ਉੱਲੀ ਤੇ ਸੂਖਮ ਜੀਵਾਂ ਨੇ ਧਰਤੀ ਉੱਤੇ ਕਦਮ ਰੱਖਿਆ। ਇਸ ਲਈ ਜੇ ਚੰਦ ਨਾ ਹੋਵੇ ਤਾਂ ਧਰਤੀ ਬਿਲਕੁਲ ਬੇਸਹਾਰਾ ਹੋ ਜਾਵੇਗੀ। ਬਿਨਾਂ ਚੰਦ ਦੇ ਧਰਤੀ ਦਾ ਅਕਸ ਘੁੰਮਦਾ ਰਹਿੰਦਾ, ਕਦੇ ਧਰਤੀ ਥੋੜ੍ਹੀ ਠੰਡੀ, ਕਦੇ ਜ਼ਿਆਦਾ ਗਰਮ ਹੁੰਦੀ। ਪਰ ਚੰਦ ਨੇ ਇਹ ਤਬਦੀਲੀਆਂ ਸੁਧਾਰੀਆਂ। ਇਸ ਦੇ ਹੋਣ ਕਰਕੇ ਹੀ ਸਾਡੀ ਧਰਤੀ ਅਜਿਹਾ ਜ਼ਰੂਰੀ ਤਾਪਮਾਨ ਤੇ ਹਵਾਵਾਂ ਵਾਲਾ ਗ੍ਰਹਿ ਬਣੀ। ਚੰਦ ਦੀ ਰੋਸ਼ਨੀ ਕਾਰਨ ਰਾਤ ਦੇ ਪਸ਼ੂ ਪੰਛੀ, ਜੰਗਲਾਂ ਵਿੱਚ ਘੁੰਮਦੇ ਸ਼ਿਕਾਰੀ ਰਾਤ ਨੂੰ ਵੀ ਸਾਫ਼ ਦੇਖਣ ਲੱਗੇ। ਮਨੁੱਖ ਜੋ ਅਜੇ ਤੱਕ ਅਧੂਰਾ ਸੀ, ਉਹ ਚੰਦ ਦੀ ਰੋਸ਼ਨੀ ਹੇਠਾਂ ਅੱਗ ਬਣਾਉਣ, ਰਖਵਾਲੀ ਕਰਨ ਤੇ ਨਵੀਆਂ ਖੋਜਾਂ ਕਰਨ ਲੱਗਾ। ਪੂਰਨਮਾਸ਼ੀ ਤੇ ਅਮਾਵਸ ਦੇ ਕੈਲੰਡਰ ਬਣੇ, ਰੁੱਤਾਂ ਦੀ ਗਿਣਤੀ ਹੋਈ, ਮਹਿਲਾਂ ਤੋਂ ਲੈ ਕੇ ਖੇਤਾਂ ਤੱਕ ਹਰ ਕੰਮ ਚੰਦ ਦੇ ਹਿਸਾਬ ਨਾਲ ਹੋਣ ਲੱਗੇ। ਤੇ ਚੰਦ ਦੇ ਵਾਧੇ ਤੇ ਘਟਦੇ ਆਕਾਰ ਨੇ ਮਨੁੱਖ ਨੂੰ ਸਿਖਾਇਆ ਕਿ ਕਿਸੇ ਚੀਜ਼ ਦਾ ਵਧਣਾ ਤੇ ਘਟਣਾ ਵੀ ਇੱਕ ਨਿਯਮ ਹੈ। ਅਸੀਂ ਅਕਸਰ ਕਹਿ ਦਿੰਦੇ ਹਾਂ, ਚੰਦ ਤਾਂ ਸਿਰਫ ਰਾਤ ਦੀ ਸ਼ਾਨ ਹੈ, ਪਰ ਜੇ ਅਚਾਨਕ ਚੰਦ ਗਾਇਬ ਹੋ ਜਾਵੇ ਤਾਂ ਕੀ ਹੋਵੇਗਾ? ਚੰਦ ਧਰਤੀ ਦੇ ਝੁਕਾਅ ਨੂੰ ਸਹੀ ਟਿਕਾਣੇ ਤੇ ਰੱਖਦਾ ਹੈ। ਬਿਨਾਂ ਚੰਦ ਦੇ ਧਰਤੀ ਦਾ ਇਹ ਝੁਕਾਅ ਬਿਨਾਂ ਰੁਕੇ ਘੁੰਮਣ ਲੱਗ ਜਾਵੇਗਾ। ਨਤੀਜਾ ਇਹ ਹੋਵੇਗਾ ਕਿ ਮੌਸਮ ਖਤਮ ਹੋ ਜਾਣਗੇ, ਕੁਝ ਇਲਾਕਿਆਂ ਵਿੱਚ ਠੰਡ ਪਵੇਗੀ ਤੇ ਕੁਝ ਇਲਾਕੇ ਬੇਹੱਦ ਗਰਮ ਹੋ ਸਕਦੇ ਹਨ। ਜਿਵੇਂ ਹੀ ਚੰਦ ਗਾਇਬ ਹੁੰਦਾ ਹੈ, ਸਮੁੰਦਰਾਂ ਦੀਆਂ ਲਹਿਰਾਂ ਰੁਕ ਜਾਣਗੀਆਂ। ਜੇ ਲਹਿਰਾਂ ਨਾ ਹੋਣ ਤਾਂ ਸਮੁੰਦਰ ਇੱਕ ਜਗ੍ਹਾ ਰੁਕਿਆ ਰਹੇਗਾ, ਜਿਸ ਨਾਲ ਸਮੁੰਦਰੀ ਜੀਵਨ ਤੇ ਬਹੁਤ ਮਾੜਾ ਅਸਰ ਪਵੇਗਾ।
ਇੱਥੇ ਤੱਕ ਹੀ ਨਹੀਂ, ਚੰਦ ਧਰਤੀ ਦੀ ਗਤੀ ਨੂੰ ਵੀ ਹੌਲੀ ਕਰ ਰਿਹਾ ਹੈ। ਜੇ ਚੰਦ ਨਾ ਹੋਵੇ ਤਾਂ ਧਰਤੀ ਤੇਜ਼ੀ ਨਾਲ ਘੁੰਮਣ ਲੱਗੇਗੀ, ਜਿਸ ਕਾਰਨ ਦਿਨ ਅਤੇ ਰਾਤ ਸਿਰਫ 6 ਤੋਂ 10 ਘੰਟਿਆਂ ਦੇ ਹੋ ਜਾਣਗੇ। ਇਸ ਤਬਦੀਲੀ ਨਾਲ ਨੀਂਦ ਦੇ ਚੱਕਰ, ਫਸਲਾਂ ਦੀਆਂ ਰੁੱਤਾਂ ਅਤੇ ਮਨੁੱਖੀ ਜੀਵਨ ਵਿੱਚ ਹੋਰ ਵੀ ਵੱਡੇ ਬਦਲਾਅ ਆ ਸਕਦੇ ਹਨ। ਚੰਦ ਸਿਰਫ ਧਰਤੀ ਦੇ ਅੰਦਰੋਂ ਹੀ ਮਦਦ ਨਹੀਂ ਕਰਦਾ, ਇਹ ਧਰਤੀ ਨੂੰ ਸਪੇਸ ਦੇ ਬਾਹਰੀ ਹਮਲਿਆਂ ਤੋਂ ਵੀ ਬਚਾਉਂਦਾ ਹੈ। ਇਹ ਬਹੁਤ ਸਾਰੇ ਐਸਟਰੋਇਡ ਅਤੇ ਵੱਡੇ ਪੱਥਰਾਂ ਨੂੰ ਆਪਣੇ ਵੱਲ ਖਿੱਚ ਲੈਂਦਾ ਹੈ। ਜੋ ਧਰਤੀ ਉੱਤੇ ਡਿੱਗਣੇ ਹੁੰਦੇ ਹਨ, ਉਹ ਚੰਦ ਉੱਤੇ ਡਿੱਗਦੇ ਹਨ। ਇਸ ਦੇ ਸਬੂਤ ਤੁਸੀਂ ਖੁਦ ਵੀ ਦੇਖ ਸਕਦੇ ਹੋ। ਜਿਹੜੇ ਸਾਨੂੰ ਅੱਜ ਚੰਦ ਉੱਤੇ ਦਾਗ ਜਾਂ ਨਿਸ਼ਾਨ ਦਿਖਾਈ ਦਿੰਦੇ ਹਨ, ਇਹ ਉਹੀ ਪੱਥਰਾਂ ਦੇ ਹਮਲਿਆਂ ਦੇ ਨਿਸ਼ਾਨ ਹਨ। ਚੰਦ ਵਿੱਚ ਹਵਾ ਤੇ ਮੌਸਮ ਨਾ ਹੋਣ ਕਾਰਨ ਉਹ ਮਿਟਦੇ ਨਹੀਂ, ਸਦੀਆਂ ਤੋਂ ਇੰਜ ਹੀ ਦਿਖਾਈ ਦਿੰਦੇ ਰਹਿੰਦੇ ਹਨ। ਇਸੇ ਲਈ ਮੁੱਕਦੀ ਗੱਲ ਇਹ ਹੈ ਕਿ ਜੇ ਚੰਦ ਨਾ ਹੁੰਦਾ ਤਾਂ ਇਹ ਸਾਰੇ ਉਲਕਾ ਪਿੰਡ ਸਿੱਧੇ ਧਰਤੀ ਉੱਤੇ ਡਿੱਗਦੇ। ਚੰਦ ਦੇ ਬਿਨਾਂ ਮਨੁੱਖੀ ਇਤਿਹਾਸ ਅਧੂਰਾ ਹੈ। ਮਨੁੱਖ ਨੇ ਦੁਨੀਆ ਦੀ ਪਹਿਲੀ ਘੜੀ ਚੰਦ ਦੇ ਆਕਾਰ ਦੇ ਹਿਸਾਬ ਨਾਲ ਬਣਾਈ। ਕੈਲੰਡਰ, ਰੁੱਤਾਂ, ਖੇਤੀ, ਧਾਰਮਿਕ ਤਿਉਹਾਰ ਸਭ ਚੰਦ ਨਾਲ ਜੁੜੇ ਹੋਏ ਹਨ। ਜੇ ਚੰਦ ਨਾ ਹੋਵੇ ਤਾਂ ਧਰਤੀ ਦੇ ਨਕਸ਼ੇ ਉਲਟ ਜਾਵੇ। ਹੁਣ ਸਵਾਲ ਤੁਹਾਡਾ ਹੈ, ਜਦੋਂ ਅਸੀਂ ਆਸਮਾਨ ਵੱਲ ਵੇਖਦੇ ਹਾਂ ਤਾਂ ਸਾਨੂੰ ਸਿਰਫ ਚੰਦ ਨਹੀਂ, ਸਾਡਾ ਅਤੀਤ, ਧਰਤੀ ਦਾ ਬਚਾਅ ਕਰਨ ਵਾਲਾ ਇੱਕ ਸਾਥੀ ਨਜ਼ਰ ਆਉਂਦਾ ਹੈ। ਪਰ ਜੇਕਰ ਇਹ ਸਾਥੀ ਕਦੇ ਸੱਚਮੁੱਚ ਆਸਮਾਨ ਤੋਂ ਗਾਇਬ ਹੋ ਗਿਆ ਤਾਂ ਕੀ ਅਸੀਂ ਧਰਤੀ ਤੇ ਬਚ ਪਾਵਾਂਗੇ? ਤਾਂ ਤੁਸੀਂ ਕੀ ਸੋਚਦੇ ਹੋ ਕਿ ਚੰਦ ਸਿਰਫ ਇੱਕ ਗੋਲ ਪੱਥਰ ਹੈ ਜਾਂ ਇਹ ਪ੍ਰਿਥਵੀ ਦੇ ਬਰਾਬਰ ਹੀ ਸਾਡੇ ਲਈ ਜ਼ਰੂਰੀ ਗ੍ਰਹਿ ਹੈ? ਬਾਕੀ ਅੰਤ ਵਿੱਚ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਜਾਂ ਅਜਿਹੀਆਂ ਅਣਸੁਣੀਆਂ ਸੱਚਾਈਆਂ ਅਤੇ ਖੋਜਾਂ ਲਈ ਤੁਹਾਡੀ ਦਿਲਚਸਪੀ ਹੈ, ਤਾਂ ਸਾਡਾ ਸਾਥ ਦਿਓ, ਸਬਸਕ੍ਰਾਈਬ ਕਰੋ। ਇੱਥੋਂ ਤੱਕ ਸੁਣਨ ਲਈ ਧੰਨਵਾਦ। ਖੁਸ਼ ਰਹੋ ਅਤੇ ਫਿਰ ਮਿਲਦੇ ਹਾਂ।